ਸ਼ਲੋਕ ਮਹੱਲਾ ਤੀਜਾ। ਪੂਰੈ ਭਾਗ ਸਤਿਗੁਰ ਪਾਈਐ, ਜੇ ਹਰ ਪ੍ਰਭ ਬਖਸ਼ ਕਰੇ। ਉਪਾਵਾਂ ਸਿਰ ਉਪਾਉ ਹੈ, ਨਾਉ ਪ੍ਰਾਪਤ ਹੋਏ।
ਹਾਂ, ਪੂਰੇ ਭਾਗ ਸਤਿਗੁਰ ਪਾਈਐ,
ਜੇ ਹਰ ਪ੍ਰਭ ਬਖਸ਼ ਕਰੇ।
ਜੇ ਹਰ ਪ੍ਰਭ ਬਖਸ਼ਿਸ਼ ਕਰੇ ਤਾਂ ਪੂਰੇ ਭਾਗ ਹੋਣ, ਫਿਰ ਪ੍ਰਾਪਤੀ ਹੁੰਦੀ ਹੈ ਪ੍ਰਭ ਦੀ।
ਅੱਛਾ, ਸਤਿਗੁਰ ਲਿਖਿਆ ਹੈ, ਸਤਿਗੁਰ ਪਾਈਐ ਜੇ ਹਰ ਪ੍ਰਭ ਬਖਸ਼ ਕਰੇ। ਇਹ ਹਰ ਪ੍ਰਭ ਔਰ ਸਤਿਗੁਰ ਚ ਫਰਕ ਹੈ ਜੀ ਵੈਸੇ?
ਸੱਤ ਦਾ ਗਿਆਨ ਜਾਂ ਜਾਣ ਲੈਂਦਾ ਪ੍ਰਭ ਸਤਿਗੁਰ ਹੋ ਜਾਂਦਾ।
ਅੱਛਾ ਜੀ, ਤੇ ਹਰ ਕੌਣ ਹੈ ਜੀ?
ਆ ਜੋ ਸਰੂਪ ਹੈ ਹਰ ਉਹੀ ਹੈ, ਪ੍ਰਭ ਹਰੇ ਹੈ।
ਅੱਛਾ ਜੀ, ਪ੍ਰਭ ਹਰ ਹੈ ਔਰ ਜਦੋਂ ਗਿਆਨ ਪੂਰਾ ਜਾਣ ਲੈਂਦਾ ਫਿਰ ਸਤਿਗੁਰ ਸਰੂਪ ਹੋ ਜਾਂਦਾ ਹੈ ਜੀ।
ਹਾਂਜੀ ਹਾਂਜੀ।
ਉਪਾਵਾਂ ਸਿਰ ਉਪਾਵ ਹੈ, ਨਾਉ ਪ੍ਰਾਪਤ ਹੋਏ।
ਉਪਾਵਾਂ ਸਿਰ ਉਪਾਉ ਹੈ, ਨਾਮ ਪ੍ਰਾਪਤ ਹੋਏ। ਇਹ ਉਪਾਅ ਜਿਹੜਾ ਹੈਗਾ ਬਹੁਤ ਵੱਡਾ ਉਪਾਅ ਹੈ। ਸਤਿਗੁਰ ਦੀ ਪ੍ਰਾਪਤੀ ਬਹੁਤ ਵੱਡਾ ਉਪਾਅ ਹੈ, ਛੋਟਾ ਉਪਾਅ ਨਹੀਂ ਹੈ। ਉਪਾਵਾਂ ਦੇ ਸਿਰ ਤੇ ਉਪਾਅ ਹੈ, ਤਾਂ ਨਾਮ ਪ੍ਰਾਪਤ ਹੁੰਦਾ ਹੈ। ਹਾਂਜੀ।
ਅੰਦਰ ਸੀਤਲ ਸ਼ਾਂਤ ਹੈ, ਹਿਰਦੈ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਪਹਿਨਣਾ, Nanak ਨਾਏ ਵਡਿਆਈ ਹੋਏ।
ਅੰਦਰ ਸ਼ੀਤਲ ਸ਼ਾਂਤ ਹੈ, ਅੰਦਰ ਠੰਡ ਪਈ ਹੋਈ ਹੁੰਦੀ ਹੈ, ਸ਼ੀਤਲ ਹੁੰਦਾ ਹੈ, ਸ਼ਾਂਤ ਹੁੰਦਾ ਹੈ। ਪਹਿਲਾਂ ਸਤ ਸੰਤੋਖ ਦਾ ਦਾਇਰਾ ਹੁੰਦਾ, ਸਤ ਸੰਤੋਖ ਹੁੰਦਾ ਅੰਦਰ, ਗਿਆਨ ਹੁੰਦਾ ਅੰਦਰ, ਸ਼ੀਤਲ ਹੈ ਅੰਦਰ, ਤਾਂ ਕਿਤੇ ਜਾ ਕੇ ਨਾਮ ਮਿਲਦਾ।
ਨਹੀਂ, ਇਹ ਨਾਮ ਮਿਲਣ ਤੋਂ ਬਾਅਦ ਦੀ ਗੱਲ ਹੈ ਕਿ ਨਾਮ ਮਿਲਣ ਦੀ ਇੱਕ ਕੰਡੀਸ਼ਨ ਹੈ?
ਨਾਮ ਮਿਲਦੀ ਕੰਡੀਸ਼ਨ ਹੈ, ਪਹਿਲਾਂ ਠੰਡ ਹੁੰਦੀ ਹੈ, ਨਾਮ ਪਿੱਛੋਂ ਮਿਲਦਾ।
ਅੱਛਾ ਜੀ, ਕਿ ਨਾਮ ਮਿਲੇ ਤੋਂ ਅੰਦਰ ਠੰਡ ਪੈਦਾ ਹੁੰਦੀ ਹੈ ਤੇ ਹਿਰਦੇ ਸੁੱਖ ਪੈਦਾ ਹੋ ਜਾਂਦਾ।
ਗਿਆਨ ਪਹਿਲਾਂ ਮਿਲਦਾ, ਗਿਆਨ ਜਿਹੜਾ ਗਿਆਨ ਹੈ ਨਾ, ਨਾਮ ਦਾ ਗਿਆਨ, ਉਹਦੇ ਨਾਲ ਹੀ ਠੰਡ ਪੈਦਾ ਹੋ ਜਾਂਦੀ ਹੈ। ਤੇ ਨਾਮ ਮਿਲਦਾ ਫਿਰ ਤਾਂ ਨਿਭਾ ਘਰੇ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ।
ਹਿਰਦੇ ਸਦਾ ਸੁਖ ਹੋਏ।
ਸਦਾ ਸੁੱਖ ਹਿਰਦੇ ਚ ਹੋ ਜਾਂਦਾ ਨਾ, ਫਿਰ ਫਿਰ ਸਦਾ ਸੁੱਖ ਹੋ ਜਾਂਦਾ। ਹਾਂਜੀ।
ਅੰਮ੍ਰਿਤ ਖਾਣਾ ਪਹਿਨਣਾ, Nanak ਨਾਏ ਵਡਿਆਈ ਹੋਏ।
ਨਾਮ ਦੇ ਨਾਲ ਤਾਂ ਖਾਣਾ ਪੀਣਾ ਅੰਮ੍ਰਿਤ ਹੀ ਹੈ। ਫਿਰ ਨਿਰਾਕਾਰੀ ਸਰੀਰ ਦਾ ਖਾਣਾ ਪੀਣਾ, ਜਿਹੜਾ ਖਾਣਾ ਪੀਣਾ ਅੰਮ੍ਰਿਤ ਹੈ, ਅੰਮ੍ਰਿਤ ਹੈ।
Nanak ਨਾਏ ਵਡਿਆਈ ਹੋਏ।
ਨਾਮ ਨਾਲੇ ਵੱਡਾ ਹੁੰਦਾ ਫਿਰ ਅੰਮ੍ਰਿਤ ਤੇ ਖਾਂਦਾ, ਅੰਮ੍ਰਿਤ ਤੇ ਪਹਿਨਦਾ, ਸੱਚੇ ਖਾਂਦਾ, ਸੱਚੇ ਪਹਿਨਦਾ, ਫਿਰ ਨਾਮ ਨਾਲੇ ਵੱਡਾ ਹੋ ਸਕਦਾ। ਰੋਟੀਆਂ ਨਾਲ ਨਹੀਂ ਵੱਡਾ ਹੋ ਸਕਦਾ, ਦੁੱਧ ਨਾਲ ਨਹੀਂ ਵੱਡਾ ਹੋ ਸਕਦਾ, ਘਿਓ ਨਾਲ ਨਹੀਂ ਵੱਡਾ ਹੋ ਸਕਦਾ। ਸੂਖਮ ਸਰੀਰ ਜੋ ਹੈ ਉਹਦੀ ਗੱਲ, ਉਹ ਵੱਡਾ ਹੋਊਗਾ, ਉਹ ਨਾਮ ਨਾਲੇ ਵੱਡਾ ਹੋਊਗਾ।
ਠੀਕ ਹੈ ਜੀ। ਸੂਖਸ਼ਮ ਸਰੀਰ ਦੀ ਜੋ ਖੁਰਾਕ ਹੈ ਉਹ ਅੰਮ੍ਰਿਤ ਹੈ। ਇਸ ਖੁਰਾਕ ਨੂੰ ਖਾ ਕੇ ਸੂਖਸ਼ਮ ਸਰੀਰ ਫਿਰ ਵੱਡਾ ਹੁੰਦਾ ਹੈ ਜੀ।
ਹਾਂ, ਉਹ ਵੱਡਾ ਇਹਦੇ ਨਾਲ ਹੋਊਗਾ।
ਠੀਕ ਹੈ ਜੀ।
ਤੇ ਸਭ ਤੋਂ ਸ੍ਰੇਸ਼ਟ ਉਪਾਵ ਇਹੀ ਹੈ ਕਿ ਸਤਿਗੁਰ ਦੇ ਦੁਆਰਾ ਨਾਮ ਦੀ ਬਖਸ਼ਿਸ਼ ਹੋ ਜਾਵੇ। ਹੈ ਜੀ,
ਜੀ।
ਠੀਕ ਹੈ ਜੀ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਪਾਈਐ ਗੁਣੀ ਨਿਧਾਨ।
ਹਾਂ,
ਸੁਖ ਦਾਤਾ ਤੇਰੇ ਮਨ ਵਸੈ, ਹਉਮੈ ਜਾਏ ਅਭਿਮਾਨ।
ਮਨ ਨੂੰ ਸੰਬੋਧਨ ਹੈ। ਗੁਰ ਕੀ ਸਿੱਖ ਜੇ ਸੁਣੇ ਤਾਂ ਪਾਈਐ ਗੁਣੀ ਨਿਧਾਨ, ਤਾਂ ਗੁਣਾਂ ਦਾ ਖਜ਼ਾਨਾ ਪਾ ਲੇਗਾ। ਸੁਖਦਾਤਾ ਜਿਹੜਾ ਹੈਗਾ ਤੇਰੇ ਨਾਲੇ ਵਸਦਾ।
ਸੁਖਦਾਤਾ ਕੌਣ ਹੈ ਜੀ?
ਸੁਖਦਾਤਾ ਜਿਹੜਾ ਮੂਲ
ਅੱਛਾ ਜੀ, ਸੁਖਦਾਤਾ ਤੇਰੇ ਮਨ ਵਸੈ।
ਸੁਖਦਾਤਾ ਮੂਲ ਹਾਂ ਤੇਰੇ ਵਿੱਚੇ ਵਸਦਾ, ਮਨ ਦੇ ਨਾਲੇ ਵਸਦਾ।
ਠੀਕ ਹੈ ਜੀ। ਹਉਮੈ ਜਾਏ ਅਭਿਮਾਨ।
ਹਮ ਹਮੇ ਚਲੇ ਜਾਊਗਾ ਤੇਰਾ, ਜਾਂ ਤੈਨੂੰ ਪਤਾ ਲੱਗੂ ਮੇਰੇ ਤੇ ਨਾਲੇ ਵਸਦਾ ਸੁੱਖ ਦੇਣ ਵਾਲਾ।
ਸਿੱਖ ਅੱਖਰ ਜਿਹੜਾ ਉਹ ਪਲੂਰਲ ਹੈ, ਗੁਰ ਕੀ ਸਿੱਖ ਸੁਣ।
ਹਾਂ ਜੀ, ਸਿੱਖਿਆ
ਠੀਕ ਹੈ ਜੀ। Nanak ਨਦਰੀ ਪਾਈਐ, ਅੰਮ੍ਰਿਤ ਗੁਣੀ ਨਿਧਾਨ।
ਕਿਰਪਾ ਨਾਲ, ਨਜ਼ਰ ਨਾਲ, ਮਿਹਰ ਨਾਲ ਪਾਈਦਾ ਪ੍ਰਾਪਤ ਹੁੰਦੀ ਹੈ ਕਿ ਗੁਣੀ ਨਿਧਾਨ, ਗੁਣਾਂ ਦਾ ਖਜ਼ਾਨਾ, ਗਿਆਨ ਦਾ ਖਜ਼ਾਨਾ ਉਹਦੀ ਕਿਰਪਾ ਨਾਲ ਪ੍ਰਾਪਤ ਹੁੰਦਾ। ਹਾਂਜੀ।
ਪੌੜੀ। ਜਿਤਨੇ ਪਾਤਸ਼ਾਹ ਸ਼ਾਹ ਰਾਜੇ ਖਾਨ ਉਮਰਾਵ ਸਿਕਦਾਰ ਹੈ, ਤਿਤਨੇ ਸਭ ਹਰ ਕੇ ਕੀਏ। ਜੋ ਕਿਛ ਹਰ ਕਰਾਵੈ ਸੋ ਓਏ ਕਰੈ, ਸਭ ਹਰ ਕੇ ਅਰਥੀਏ।
ਜਿਤਨੇ ਸ਼ਾਹ ਉਮਰਾਵ ਵੱਡੇ ਵੱਡੇ ਦੁਨੀਆ ਦੇ ਉੱਤੇ ਧਨਵਾਨ ਆਦਮੀ ਨੇ, ਅਹਿਲਕਾਰ ਨੇ, ਸਾਰੇ ਹਰਕੇ ਬਣਾਏ ਹੋਏ ਨੇ, ਸਭ ਹਰਕੇ ਕੀਏ। ਹਾਂਜੀ,
ਤਿਤਨੇ ਸਭ ਹਰ ਕੇ ਕੀਏ।
ਸਾਰੇ ਹਰਕੇ ਕੀਏ ਹੋਏ ਨੇ,
ਹਰ ਕੇ ਕੀਏ ਤੋਂ ਕੀ ਭਾਵ ਬਣਦਾ ਜੀ? ਵੀ ਹਰ ਉਹਨਾਂ ਦੇ ਅੰਦਰ ਹੈਗਾ।
ਹਰ ਨੇ ਪੈਦਾ ਕੀਤੇ ਨੇ,
ਅੱਛਾ ਜੀ। ਤੇ ਹਰ ਪਰਮੇਸ਼ਰ ਵਾਸਤੇ ਆਇਆ ਕਿ ਮੂਲ ਵਾਸਤੇ ਆਇਆ ਜੀ?
ਮੂਲ ਵਾਸਤੇ ਹੀ ਆਇਆ, ਮੂਲ ਨਹੀਂ ਕਰੇ ਨੇ ਪਰਮੇਸ਼ਰ ਦੇ ਹੁਕਮ ਨਾਲ। ਹਾਂਜੀ,
ਜੋ ਕਿਛ ਹਰ ਕਰਾਵੈ ਸੋ ਓਏ ਕਰੈ, ਸਭ ਹਰ ਕੇ ਅਰਥੀਏ।
ਜੋ ਹਰ ਕਰਾਉਂਦਾ ਕਰਦੇ ਨੇ, ਸਭ ਹਰ ਕੇ ਅਰਥੀਏ ਨੇ, ਹਰ ਦੇ ਅਰਥ ਲੱਗੇ ਨੇ, ਹਰ ਦੇ ਕੰਮ ਕਰਦੇ ਨੇ। ਹਾਂਜੀ, ਉਹ
ਅੱਛਾ ਜੀ। ਸੋ ਐਸਾ ਹਰ ਸਭਨਾ ਕਾ ਪ੍ਰਭ ਸਤਿਗੁਰ ਕੈ ਵੱਲ ਹੈ।
ਹਾਂ,
ਤਿਨ ਸਭ ਵਰਣ ਚਾਰੇ ਖਾਣੀ, ਸਭ ਸ੍ਰਿਸ਼ਟ ਗੋਲੇ ਕਰ ਸਤਿਗੁਰ ਅੱਗੇ ਕਾਰ ਕਮਾਵਣ ਕੋ ਦੀਏ।
ਤੇ ਉਹ ਹਰ ਐਸਾ ਵੱਡਾ ਹੈ ਜਿਹਨੇ ਸਾਰੇ ਹੀ ਪੈਦਾ ਜਿੰਨੇ ਕੀਤੇ ਨੇ, ਸਤਿਗੁਰ ਦੇ ਅੱਗੇ ਗੋਲੇ ਬਣਾ ਕੇ ਦਿੱਤੇ ਨੇ ਕਾਰ ਕਮਾਉਣ ਨੂੰ। ਗੁਲਾਮ ਜੋ ਸਤਿਗੁਰ ਕਰਾਉਂਦਾ ਉਹ ਕਰਦੇ ਨੇ। ਕਾਰ ਕਰਾਵਣ ਕੋ ਗੋਲੇ ਕਰਕੇ ਦਿੱਤੇ ਹੋਏ ਨੇ, ਉਹਦੇ ਹੁਕਮ ਜੀ ਭਾਣੇ ਚੱਲਦੇ ਨੇ, ਜੋ ਕਰਾਉਂਦਾ ਉਹ ਕਰਦੇ ਨੇ। ਸਤਿਗੁਰ ਕੇ ਵੱਲ ਹੈ, ਸਤਿਗੁਰ ਦੇ ਨਾਲ ਹੀ ਆ। ਜਿਹੜਾ ਹੁਕਮ ਹੈ ਉਹ ਸਭਨਾਂ ਦਾ ਪ੍ਰਭ ਹੈ, ਉਹ ਸਤਿਗੁਰ ਦੇ ਅਨੁਸਾਰੀ ਹੈ, ਸਤਿਗੁਰ ਵੱਲ ਹੈ, ਉਹਦੇ ਹੁਕਮ ਕਰਕੇ ਹੀ ਉਹਦੇ ਵੱਸ ਚ ਨੇ ਇਹ। ਹਾਂ, ਇਹ ਸਾਰੇ ਚਾਰੇ ਖਾਣੀਆਂ ਗੋਲੇ ਬਣਾ ਕੇ ਸਤਿਗੁਰ ਦੇ ਅੱਗੇ ਕਾਰ ਕਮਾਉਣ ਨੂੰ ਦਿੱਤੇ ਨੇ। ਹਾਂਜੀ,
ਹਰ ਸੇਵੇ ਕੀ ਐਸੀ ਵਡਿਆਈ ਦੇਖੋ ਹਰ ਸੰਤੋ, ਜਿਨ ਵਿੱਚੋਂ ਕਾਇਆ ਨਗਰੀ ਦੁਸ਼ਮਣ ਦੂਤ ਸਭ ਮਾਰ ਕਢੀਏ।
ਕੋ ਸੰਤਾਂ ਨੂੰ ਕਹਿੰਦੇ ਨੇ ਵੀ ਜਿਹਨੇ ਕਾਇਆ ਨਗਰੀ ਦੇ ਵਿੱਚੋਂ ਦੁਸ਼ਮਣ ਦੂਤ ਜਿੰਨੇ ਔਗਣ ਨੇ ਸਾਰੇ ਮਾਰ ਕੇ ਬਾਹਰ ਕੱਢ ਦਿੱਤੇ, ਉਹਦੀ ਵਡਿਆਈ ਦੇਖੋ, ਉਹਦੇ ਹੁਕਮ ਦੀ ਵਡਿਆਈ ਦੇਖੋ। ਜਿੰਨੇ ਵੀ ਔਗਣ ਤੇ ਤੁਹਾਡੇ ਅੰਦਰ ਸਾਰੇ ਦੁਸ਼ਮਣ ਦੂਤ ਸੀ ਤੁਹਾਡੇ, ਸਾਰੇ ਕੱਢ ਤੇ ਬਾਹਰ ਮਾਰ ਕੇ ਬਾਹਰ ਕੱਢੀਏ।
ਠੀਕ ਹੈ ਜੀ। ਇੱਥੋਂ ਇਹ ਵੀ ਸਿੱਧ ਹੁੰਦਾ ਵੀ ਕਾਇਆ ਜਿਹੜੀ ਹੈ ਉਹ ਅੰਦਰਲੇ ਸਰੀਰ ਨੂੰ ਕਿਹਾ ਹੈ ਜੀ।
ਹਾਂ, ਹਿਰਦੇ ਚੋਂ ਕੱਢਣੇ ਨੇ ਬਾਹਰ।
ਠੀਕ ਹੈ ਜੀ।
ਹਾਂਜੀ,
ਹਰ ਹਰ ਕਿਰਪਾਲ ਹੋਆ ਭਗਤ ਜਨਾਂ ਉੱਪਰ, ਹਰ ਆਪਣੀ ਕਿਰਪਾ ਕਰ ਹਰ ਆਪ ਰੱਖ ਲੀਏ।
ਭਗਤਾਂ ਦੇ ਉੱਤੇ ਹਰ ਆਪ ਕਿਰਪਾਲ ਹੁੰਦਾ, ਤਾਂ ਭਗਤਾਂ ਨੂੰ ਬਚਾਉਂਦਾ ਉਹ, ਤਾਂ ਇਹਨਾਂ ਦੁਸ਼ਟਾਂ ਦਾ ਨਾਸ਼ ਕਰਕੇ ਭਗਤਾਂ ਨੂੰ ਬਚਾਉਂਦਾ, ਉਹਨਾਂ ਨੂੰ ਭਗਤਾਂ ਨੂੰ ਅਪਣਾ ਲੈਂਦਾ, ਬਚਾਉਣ ਵਾਸਤੇ ਉਹਨਾਂ ਦੀ ਰੱਖਿਆ ਆਪ ਕਰਦਾ ਹੈ।
ਠੀਕ ਹੈ ਜੀ। ਇੱਥੇ ਛੇਵੀਂ ਪੌੜੀ ਦੀ ਸਮਾਪਤੀ ਹੈ ਜੀ।